ਬਹੁਤ ਹੀ ਸਤਿਕਾਰਯੋਗ ਸਾਰਿਆਂ ਨੂੰ ਫੇਰ ਸਤਿ ਸ਼੍ਰੀ ਅਕਾਲ ਜੀ। ਤੇ ਫੇਰ ਗੁਰੂ ਘਰ ਖੜੇ ਆ ਸਵੇਰ ਸਵੇਰ ਤੇ ਫੇਰ ਇੱਕ ਚੰਗਾ ਉਪਰਾਲਾ ਪਿੰਡ ਨੇ ਕੀਤਾ। ਵਾਰਡ ਨੰਬਰ ਛੇ ਕਹਿੰਦੇ, ਮੇਰੇ ਪਿੰਡ ਮਲਕਾਣੇ ਦੇ ਵਾਰਡ ਨੰਬਰ ਛੇ ਦੀ ਕਹਿੰਦੇ ਫੇਰ ਸਰਬਸੰਮਤੀ ਹੋ ਗਈ ਤੇ ਬੜੀ ਖੁਸ਼ੀ ਵਾਲੀ ਗੱਲ ਹੈ। ਸਾਰੇ ਪਿੰਡਾਂ ਦੇ ਵਿੱਚੋਂ ਹੀ ਇਸ ਤਰ੍ਹਾਂ ਦੇ ਮੈਸੇਜ ਆ ਜਿਹੜੇ ਆਉਣੇ ਚਾਹੀਦੇ ਆ। ਤੇ ਸਾਡਾ ਵੀਰ ਕਹਿੰਦੇ ਕਾਲਾ, ਜਿਹਨੂੰ ਕਿ ਸਰਬਸੰਮਤੀ ਨਾਲ ਵਾਰਡ ਨੰਬਰ ਛੇ ਦੇ ਸਾਰੇ ਵਾਰਡ ਵਾਲਿਆਂ ਨੇ ਮੈਂਬਰ ਚੁਣਿਆ ਤੇ ਆਸ ਹੈ ਕਿ ਸਾਰੇ ਪਿੰਡਾਂ ਦੇ ਵਿੱਚੋਂ ਇਸ ਤਰ੍ਹਾਂ ਦੇ ਮੈਸੇਜ ਆਉਣੇ ਚਾਹੀਦੇ ਆ। ਜਿਵੇਂ ਮਾਨ ਵਾਲਾ ਪਿੰਡ ਵੀ ਵਧਾਈ ਦਾ ਪਾਤਰ ਆ, ਟੋਟਲੀ ਪੰਚਾਇਤ ਸਰਪੰਚ ਤੋਂ ਲੈ ਕੇ ਸਾਰੇ ਮੈਂਬਰ ਆ ਜਿਹੜੇ ਸਰਬਸੰਮਤੀ ਨਾਲ ਚੁਣੇ ਗਏ ਆ। ਤੇ ਜਰੂਰ ਹੌਸਲਾ ਵਧਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪਿੰਡਾਂ ਤੱਕ ਪਹੁੰਚਾਓ ਵੀ ਇਸ ਤਰ੍ਹਾਂ ਦੀਆਂ ਸਰਬਸੰਮਤੀਆਂ ਸਾਰੇ ਪਿੰਡਾਂ ਦੇ ਵਿੱਚ ਹੋਣੀਆਂ ਚਾਹੀਦੀਆਂ। ਚੰਗਾ ਉਪਰਾਲਾ ਹੈ, ਨੌਜਵਾਨ ਹੈ ਜਿਹੜੇ ਚੰਗੇ ਸੂਝਵਾਨ ਬੋਲਣ ਵਾਲੇ ਆ, ਉਹਨਾਂ ਨੂੰ ਆਪਾਂ ਨੂੰ ਮੌਕਾ ਦੇਣਾ ਚਾਹੀਦਾ। ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਧੰਨਵਾਦ ਜੀ ਸਾਰਿਆਂ ਦਾ।